ਅਕਾਲੀ ਦਲ ਦੇ ਆਗੂ ਅਰਸ਼ਦੀਪ ਕਲੇਰ ਨੇ ਬਠਿੰਡਾ ਵਿਖੇ ਹੋਈ ਆਮ ਆਦਮੀ ਪਾਰਟੀ ਦੀ ਰੈਲੀ ਤੇ ਸਵਾਲ ਖੜੇ ਕਰ ਦਿੱਤੇ ਨੇ। ਤੁਸੀਂ ਵੀ ਸੁਣੋ ਕੀ ਕਹਿਣਾ ਹੈ ਅਰਸ਼ਦੀਪ ਸਿੰਘ ਕਲੇਰ ਦਾ।
ਦੇਖੋ, ਅੱਜ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਖਜ਼ਾਨੇ ਦਾ ਕਰੋੜਾਂ ਰੁਪਈਆ ਖਰਚ ਕੇ ਬਠਿੰਡੇ ਦੇ ਵਿੱਚ ਇੱਕ ਰੈਲੀ ਕੀਤੀ। ਕਾਹਦੇ ਲਈ? ਕਹਿੰਦੇ ਜੀ ਗਿਆਰਾਂ ਸੌ ਪੱਚੀ ਕਰੋੜ ਦੀ ਵਿਕਾਸ ਕ੍ਰਾਂਤੀ। ਆ ਪੋਸਟਰ ਜਾਰੀ ਹੋਇਆ ਤੇ ਪੋਸਟਰ ਦੇ ਵਿੱਚ ਭਗਵੰਤ ਮਾਨ ਸਾਹਿਬ ਦੀ ਫੋਟੋ ਦੇ ਪਿੱਛੇ ਜਿਹੜੀ ਇੱਕ ਵੱਡੀ ਫੋਟੋ ਹੈ, ਉਹ ਸਾਰਾ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦਾ ਕੀਤਾ ਹੋਇਆ ਵਿਕਾਸ ਹੈ। ਮੁੱਖ ਮੰਤਰੀ ਸਾਹਿਬ ਦੀ ਤਾਂ ਕੱਲੀ ਆ ਮੂਹਰੇ ਹੱਥ ਜੋੜ ਕੇ ਫੋਟੋ ਚਿਪਕਾਤੀ, ਜਿਵੇਂ ਆਟਾ ਦਾਲ ਸਕੀਮ ਬਾਦਲ ਸਾਹਿਬ ਵਾਲੀ ਤੇ ਮੁੱਖ ਮੰਤਰੀ ਸਾਹਿਬ ਦੀ ਫੋਟੋ ਚਿਪਕਾਤੀ, ਜਿਹੜੀ ਤੀਰਥ ਯਾਤਰਾ ਸਕੀਮ ਬਾਦਲ ਸਾਹਿਬ ਨੇ ਸ਼ੁਰੂ ਕੀਤੀ ਉਹ ਤੇ ਮੁੱਖ ਮੰਤਰੀ ਸਾਹਿਬ ਦੀ ਫੋਟੋ ਚਿਪਕਾਤੀ। ਮੁੱਖ ਮੰਤਰੀ ਸਾਹਿਬ, ਤੁਹਾਡੇ ਕੋਲੇ ਆਪਣਾ ਪੰਜਾਬ ਨੂੰ ਦੱਸਣ ਲਈ ਕੁਝ ਹੈਗਾ? ਕਿਉਂਕਿ ਜਿਸ ਤਰੀਕੇ ਦੇ ਨਾਲ ਅਰਵਿੰਦ ਕੇਜਰੀਵਾਲ ਨੂੰ ਨੈਸ਼ਨਲ ਲੀਡਰ ਬਣਾਉਣ ਲਈ ਪੰਜਾਬ ਦੇ ਪੈਸੇ ਦੀ ਬਰਬਾਦੀ ਹੋ ਰਹੀ ਹੈ, ਕੀ ਹੋਇਆ ਬਾਹਰਲੇ ਸੂਬਿਆਂ 'ਚ? ਹਜ਼ਾਰਾਂ ਕਰੋੜ ਪੰਜਾਬ ਦਾ ਖਰਚਤਾ, ਜਹਾਜ਼ ਪੰਜਾਬ ਦਾ ਚਲਾਇਆ, ਜ਼ਮਾਨਤਾਂ ਜ਼ਬਤ ਹੋਈਆਂ, ਬਿਸਤਰੇ ਗੋਲ ਹੋਏ, ਨੋਟਾਂ ਤੋਂ ਵੀ ਨੀਚੇ ਰਹਿ ਗਏ। ਨੁਕਸਾਨ ਤਾਂ ਪੰਜਾਬੀਆਂ ਦਾ ਹੋਇਆ, ਲਾਅ ਐਂਡ ਆਰਡਰ ਖਤਮ ਹੋ ਗਿਆ, ਗੈਂਗਸਟਰਾਂ ਦਾ ਉਰੇ ਰਾਜ ਹੈ, ਕਿਹਦਾ ਨੁਕਸਾਨ ਹੋ ਰਿਹਾ? ਔਰ ਅੱਜ ਅਰਵਿੰਦ ਕੇਜਰੀਵਾਲ ਨੂੰ ਦਿਖਾਉਣ ਦੇ ਲਈ ਨੱਬੇ ਪਰਸੈਂਟ ਚਾਹੇ ਪੀਆਰਟੀਸੀ ਦੀਆਂ ਬੱਸਾਂ ਹੋਣ, ਚਾਹੇ ਪਨਬੱਸ ਦੀਆਂ ਹੋਣ, ਚਾਹੇ ਉਹਨਾਂ ਦੇ ਮੁਲਾਜ਼ਮ ਹੋਣ, ਇੰਸਪੈਕਟਰ, ਸਬ ਇੰਸਪੈਕਟਰ, ਹਲਕਿਆਂ 'ਚ ਡਿਊਟੀ ਲਾਈ ਕਿ ਲੋਕਾਂ ਨੂੰ ਧੱਕੇ ਨਾਲ ਬਿਠਾ ਕੇ ਲਿਆਓ, ਨਰੇਗਾ ਵਰਕਰਾਂ ਨੂੰ ਧੱਕੇ ਨਾਲ ਬਿਠਾ ਕੇ ਕਿ ਜੀ ਅਰਵਿੰਦ ਕੇਜਰੀਵਾਲ ਨੂੰ ਇਕੱਠ ਦਿਖਾਉਣਾ। ਫਿਰ ਰੈਲੀ ਦੇ ਉੱਤੇ ਨਿੱਜੀ ਗੱਲਾਂ। ਪੰਜਾਬ ਦੀ ਗੱਲ ਕਰੋ ਨਾ, ਜੇ ਇੰਨਾ ਪੈਸਾ ਫੂਕ ਹੀ ਦਿੱਤਾ। ਅਖੇ ਜੀ ਸ਼੍ਰੋਮਣੀ ਅਕਾਲੀ ਦਲ ਮੇਰੇ ਤੇ ਪਰਿਵਾਰਕ ਤੌਰ ਤੇ ਨਿੱਜੀ ਹਮਲੇ ਕਰਦਾ। ਨਹੀਂ, ਸ਼੍ਰੋਮਣੀ ਅਕਾਲੀ ਦਲ ਨੇ ਕੋਈ ਹਮਲਾ ਨਹੀਂ ਕੀਤਾ, ਤੁਹਾਡੇ ਪਰਿਵਾਰ ਨੇ ਤੁਹਾਡੀ ਅਸਲੀਅਤ ਦੱਸੀ ਹੈ। ਜੇ ਕਾਊਂਟਰ ਕਰ ਸਕਦੇ ਹੋ ਤਾਂ ਕੋਈ ਗੱਲ ਉੱਥੇ ਕੋਈ। ਫਿਰ ਬੀਬਾ ਹਰਸਿਮਰਤ ਕੌਰ ਬਾਦਲ ਤੇ ਅਖੇ ਜੀ ਐਤਕੀ ਹਰਾਉਣਾ ਹੈ। ਉਹ ਭਾਈ ਸਾਹਿਬ, ਹਰਾਉਣਾ ਤੇ ਜਿਤਾਉਣਾ ਇਹ ਲੋਕਾਂ ਨੇ ਹੈ। ਬੀਬਾ ਹਰਸਿਮਰਤ ਕੌਰ ਬਾਦਲ ਨੂੰ ਬਠਿੰਡੇ ਵਾਲਿਆਂ ਨੇ ਤਿੰਨ ਵਾਰੀ ਲੋਕ ਸਭਾ 'ਚ ਭੇਜਿਆ, ਲੋਕਾਂ ਨੇ ਭੇਜਿਆ, ਦੋ ਵਾਰੀ ਵਜ਼ੀਰ ਬਣੇ, ਲੋਕਾਂ ਦੇ ਸਦਕਾ ਬਣੇ। ਪਰ ਹਾਂ, ਤੁਹਾਨੂੰ ਮੈਂ ਚੈਲੰਜ ਕਰਦਾ ਕਿ ਜਿਸ ਤਰੀਕੇ ਦੀ ਤੁਹਾਡੀ ਕਾਰਗੁਜ਼ਾਰੀ ਹੈ, ਆ ਹੁਣ ਐਮਪੀ ਚੋਣਾਂ ਆ ਗਈਆਂ, ਨਾਲੇ ਢਾਈ ਸਾਲ ਹੋ ਜਾਣਗੇ, ਅੱਧ ਚ ਆ ਜਾਂਗੇ, ਲੋ ਟੈਸਟ ਕਰਦੇ ਆ ਕਿ ਭਗਵੰਤ ਮਾਨ ਸਾਹਿਬ ਕਿੱਡੇ ਕੁ ਪਪੂਲਰ ਹੈ, ਲੜ ਕੇ ਦੇਖ ਲਓ ਚੋਣ। ਜੇ ਨਾ ਹਲਕਿਆਂ ਤੋਂ ਜ਼ਮਾਨਤ ਜ਼ਬਤ ਹੋ ਜੇ, ਤੁਸੀਂ ਮੈਨੂੰ ਕਿਉਂ? ਮਤਲਬ ਪੰਜਾਬ ਦੇ ਵਿੱਚ ਆਪਾਂ ਕੀਤਾ ਕੀ ਹੈ? ਫਿਰ ਕਹਿੰਦੇ ਜੀ ਕੇਂਦਰ ਨੇ ਪੈਸਾ ਰੋਕ ਲਿਆ। ਠੀਕ ਹੈ, ਕੇਂਦਰ ਨੇ ਪੈਸਾ ਰੋਕ ਲਿਆ, ਪਰ ਲੋਕਾਂ ਨੂੰ ਦੱਸੋ ਤਾਂ ਸਹੀ ਕਿਉਂ ਰੁਕਿਆ। ਤੁਹਾਡੀ ਫੋਟੋਆਂ ਲਾਉਣ ਦੀ ਭੁੱਖ ਕਰਕੇ ਰੁਕਿਆ। ਕੇਂਦਰ ਦਾ ਜਿਹੜਾ ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ ਹੈ, ਜਿਹੜਾ ਡਿਸਪੈਂਸਰੀਆਂ ਲਈ, ਰੂਰਲ ਹੈਲਥ ਸਿਸਟਮ ਦੇ ਲਈ ਆਉਂਦਾ ਹੈ, ਤੁਸੀਂ ਮਹੱਲਾ ਕਲੀਨਿਕਾਂ ਤੇ ਖਰਚਿਆ, ਆਪਣੀਆਂ ਫੋਟੋਆਂ ਲਾਈਆਂ, ਦਸ ਬਾਏ ਬਾਰਾਂ ਦਾ ਫੇਲ ਮਾਡਲ ਅਰਵਿੰਦ ਕੇਜਰੀਵਾਲ ਦਾ, ਪੈਰਾਸੀਟਾਮੋਲ ਦੀ ਦੁਕਾਨ, ਉਹ ਤਾਂ ਪੈਸਾ ਰੁਕਿਆ। ਦੱਸੋ ਲੋਕਾਂ ਨੂੰ। ਫਿਰ ਕਹਿੰਦੇ ਜੀ ਕੇਂਦਰ ਨਹੀਂ ਚਾਹੁੰਦਾ ਕਿ ਪੰਜਾਬ ਨਸ਼ਾ ਮੁਕਤ ਹੋਵੇ। ਮਹੱਲਾ ਕਲੀਨਿਕਾਂ ਨੇ ਕਰਨਾ ਪੰਜਾਬ ਨਸ਼ਾ ਮੁਕਤ? ਹਾਈ ਕੋਰਟ ਨੇ ਤਾਂ ਤੁਹਾਡੇ ਤੇ ਐਡਾ ਇਲਜ਼ਾਮ ਲਾਤਾ ਕਿ ਪੰਜਾਬ 'ਚ ਨਸ਼ਾ ਹੀ ਤੁਸੀਂ ਵਿਕਾ ਰਹੇ ਹੋ, ਤੁਹਾਡੀ ਸਰਕਾਰ ਵਿਕਾ ਰਹੀ।
ਸੁਪਰੀਮ ਕੋਰਟ ਨੇ ਕਿਹਾ ਕਿ ਤੁਸੀਂ ਭ੍ਰਸ਼ਟ ਪਾਰਟੀ ਹੋ, ਐਕਸਾਈਜ਼ ਘੁਟਾਲੇ 'ਚ ਤਿੰਨ ਸੌ ਅਠੱਤੀ ਕਰੋੜ ਦੇ ਘਪਲੇ ਦੇ ਸਬੂਤ ਮਿਲੇ ਨੇ। ਗੱਲਾਂ ਕਿਹੜੀਆਂ ਕਰਦੇ? ਤੇ ਨਿੱਜੀ ਹਮਲੇ, ਨਿੱਜੀ ਹਮਲੇ ਜੇ ਪੰਜਾਬ ਦੇ ਵਿੱਚ ਕਿਸੇ ਨੇ ਸ਼ੁਰੂ ਕੀਤੇ ਤਾਂ ਭਗਵੰਤ ਮਾਨ ਸਾਹਿਬ ਤੁਸੀਂ ਸ਼ੁਰੂ ਕੀਤੇ। ਕਿਹਨੇ ਪਾਈਆਂ ਕਿਕਲੀਆਂ? ਕਿਹੜਾ ਕਹਿੰਦਾ ਸੀ ਲੀਡਰਾਂ ਨੂੰ ਪਤੀਲੇ ਵਾਂਗੂ ਮਾਂਜ ਕੇ ਸਿੱਟ ਦਿਓ, ਵੱਟੇ ਮਾਰੋ, ਰੋੜੇ ਮਾਰੋ? ਇਹ ਤੁਸੀਂ ਸ਼ੁਰੂ ਕੀਤਾ। ਅੱਜ ਤੁਹਾਡੇ ਤੇ ਪੁੱਠਾ ਪੈ ਗਿਆ ਤੇ ਹੁਣ ਤੁਸੀਂ ਚੀਕ ਮਾਰਦੇ। ਮੁੱਖ ਮੰਤਰੀ ਸਾਹਿਬ, ਪੰਜਾਬ ਦੇ ਲਈ ਕੰਮ ਕਰੋ, ਜੋ ਲੋਕਾਂ ਨਾਲ ਵਾਅਦੇ ਕੀਤੇ ਨੇ ਕੰਮ ਕਰੋ। ਤੁਹਾਡੀ ਪੰਜਾਬ ਨੂੰ ਦੋ ਸਾਲਾਂ ਦੇ ਵਿੱਚ ਇੱਕ ਵੀ ਜਿਹੜੀ ਨਿਸ਼ਾਨੀ ਹੈ ਉਹ ਦੱਸੋ। ਸਕੀਮਾਂ ਪੁਰਾਣੀ ਸਰਕਾਰ ਦੀਆਂ, ਆ ਡਿਵੈਲਪਮੈਂਟ ਪੁਰਾਣੀ ਸਰਕਾਰ ਦੀ, ਫੋਟੋਆਂ ਪੁਰਾਣੀ ਸਰਕਾਰ ਦੀਆਂ ਡਿਵੈਲਪਮੈਂਟ ਦੀਆਂ, ਆਪਣੀ ਫੋਟੋ ਲਾ ਕੇ ਕਰੋੜਾਂ ਰੁਪਈਆ ਫੂਕਤਾ, ਸੱਠ ਹਜ਼ਾਰ ਕਰੋੜ ਦੇ ਕਰੀਬ ਕਰਜ਼ਾ ਚੜ ਗਿਆ ਦੋ ਸਾਲ 'ਚ। ਤੁਹਾਡੇ ਝੂਠ ਦਾ, ਤੁਹਾਡੀਆਂ ਗੱਲਾਂ ਦਾ। ਸਕੂਲਾਂ 'ਚ ਛੁੱਟੀ ਕਰਾ ਦਿੰਦੇ ਹੋ ਕਿ ਮੁੱਖ ਮੰਤਰੀ ਦੀ ਸਿਕਿਉਰਿਟੀ ਨੂੰ ਰੁਕਣਾ, ਇਹ ਮਾਡਲ ਹੈ। ਭੈਣ ਜੀ ਹੋਰੀ ਵੀਹ ਵੀਹ ਪੱਚੀ ਪੱਚੀ ਗੱਡੀਆਂ ਬਿਨਾਂ ਕਿਸੇ ਅਹੁਦੇ ਤੋਂ ਐਡੀ ਸਿਕਿਉਰਿਟੀ ਲੈ ਕੇ ਘੁੰਮਦੇ ਨੇ, ਇਹ ਮਾਡਲ ਹੈ। ਖਜ਼ਾਨੇ ਤੇ ਬੋਝ ਪੰਜਾਬ ਦੇ ਤੇ, ਐਸ਼ ਕਰੋ ਤੁਸੀਂ।